ਮੇਨ ਜਿਹੜਾ ਮੁੱਦਾ ਹੈਗਾ ਉਹ ਝੂਠੇ ਸੌਦੇ ਵਾਲੇ ਦਾ ਨਾ, ਵੀ ਉਹਨੂੰ ਕਿਉਂ ਮਾਫ ਕੀਤਾ ਜੀ, ਕੀ ਗੱਲ ਹੋ ਗਈ ਜੀ। ਉਦੋਂ ਉਹ ਫਲਾਣਾ ਚੰਦੂ ਮਾਜਰਾ ਪੜ੍ਹਿਆ ਸੀ ਅਖਬਾਰਾਂ 'ਚ ਵੀ ਉਹਦਾ ਚੋਲਾ ਜਿਹੜਾ ਉਹਨੇ ਪਾਇਆ ਸੀ ਉਹ ਲੈ ਕੇ ਗਿਆ, ਜਾਂ ਵੋਟਾਂ ਲਈ ਤੁਸੀਂ ਜੋ ਕੁਝ ਵੀ ਕੀਤਾ, ਉਹਦੇ ਵਿੱਚ ਇਕੱਲਾ ਸੁਖਬੀਰ ਬਾਦਲ ਤਾਂ ਦੋਸ਼ੀ ਨਹੀਂ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਪ੍ਰਧਾਨ ਨੇ। ਤੇ ਜੇ ਅਸੀਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਇਸੇ ਗੱਲ ਤੇ ਹੀ ਤੁੱਲੇ ਹੋਏ ਨੇ ਬਈ ਅਸੀਂ ਤਾਂ ਜੀ ਇਹਨੂੰ ਪ੍ਰਧਾਨਗੀ ਤੋਂ ਕੱਢਣਾ ਹੈ, ਤਾਂ ਇਹ ਸਾਡੇ ਅਧਿਕਾਰ ਖੇਤਰ 'ਚ ਨਹੀਂ ਹੈਗਾ। ਅਸੀਂ ਕਿਸੇ ਨੂੰ ਉਹਦੇ ਘਰੋਂ ਨਹੀਂ ਕੱਢ ਸਕਦੇ, ਅਸੀਂ ਉਹਦੇ ਖੇਤ 'ਚੋਂ ਨਹੀਂ ਕੱਢ ਸਕਦੇ, ਅਸੀਂ ਉਹਦੀ ਦੁਕਾਨ 'ਚੋਂ ਨਹੀਂ ਕੱਢ ਸਕਦੇ, ਅਸੀਂ ਉਹਦੇ ਕਾਰੋਬਾਰ 'ਚੋਂ, ਉਹਦੇ ਖੇਤਰ 'ਚੋਂ ਨਹੀਂ ਕੱਢ ਸਕਦੇ। ਉਹਦੇ ਖੇਤਰ 'ਚ ਹੀ ਉਹਨੂੰ ਜੋ ਤੁਸੀਂ ਧਾਰਮਿਕ ਸਜ਼ਾ ਸ਼ਬਦ ਉਚਿਤ ਨਹੀਂ ਹੈ, ਸੇਵਾ ਸ਼ਬਦ ਹੈ ਕਿ ਤੁਸੀਂ ਰਹਿਤ ਮਰਿਆਦਾ ਦੇ 31st number page ਹੈ ਅਕਾਲ ਤਖਤ ਸਾਹਿਬ ਦੀ ਰਹਿਤ ਮਰਿਆਦਾ, ਉਸ ਤੇ ਪੜ੍ਹ ਲਓ ਤਨਖਾਹ ਲਾਉਣ ਦੀ ਵਿਧੀ। ਉਹਦੇ 'ਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਤਨਖਾਹ ਉਹ ਲਾਈ ਜਾਵੇ ਜੋ ਖਾਸ ਕਰਕੇ ਹੱਥਾਂ ਨਾਲ ਸੇਵਾ ਕੀਤੀ ਜਾਵੇ। ਚਲੋ ਤੁਸੀਂ ਉਹਦੇ ਨਾਲ ਕੀਰਤਨ ਸੁਣਨ ਦੀ ਉਹਨਾਂ ਨੂੰ ਸੇਵਾ ਬਖਸ਼ ਦਿਓ, ਸਨਮਾਨ ਬਖਸ਼ ਦਿਓ, ਤੁਸੀਂ ਉਹਨਾਂ ਨੂੰ ਨਾਲ ਝਾੜੂ ਲਾ ਲਓ, ਦੇਗ ਵਰਤਵਾ ਲਓ, ਉਹਨਾਂ ਨੂੰ ਦਰੀਆਂ ਵਿਛਵਾ ਲਓ, ਭਾਂਡੇ ਉਹਨਾਂ ਨੂੰ ਕਹਿ ਦਿਓ, ਤੁਸੀਂ ਜੋੜੇ ਮਾਂਜ ਦਿਓ, ਜੋੜੇ ਝਾੜ ਦਿਓ, ਇਹ ਤੁਸੀਂ ਕਹਿ ਦਿਓ। ਤੁਸੀਂ ਉਹਨਾਂ ਨੂੰ 10 ਦਿਨ, 5 ਦਿਨ, 7 ਦਿਨ, ਇੱਕ ਜੈਨੋਸਾਈਡ ਜਿਸ ਮਿਨਿਸਟਰ ਸਿੱਖ ਦੇ ਵੇਲੇ ਹੋਇਆ, ਉਹਨੂੰ ਤੁਸੀਂ 7 ਦਿਨਾਂ 'ਚ ਕਲੀਅਰ ਕਰ ਦਿੱਤਾ। ਬਰਨਾਲਾ ਆਇਆ, ਤੁਸੀਂ ਉਹਨੂੰ ਕਲੀਅਰ ਕਰ ਦਿੱਤਾ। ਔਰ ਗਿਆਨੀ ਜੈਲ ਸਿੰਘ ਵੇਲੇ ਤਾਂ ਮੇਰੇ ਖਿਆਲ ਐਕਸ਼ਨ ਨਹੀਂ ਕੋਈ ਲਿਆ ਗਿਆ ਸੀ ਇਸ ਤਰ੍ਹਾਂ ਦਾ। ਤਾਂ ਇਸ ਤਰ੍ਹਾਂ ਮਤਲਬ ਜੇ ਰਾਸ਼ਟਰਪਤੀ ਵੀ ਆਇਆ, ਬਖਸ਼ਿਆ ਗਿਆ, ਗ੍ਰਹਿ ਮੰਤਰੀ ਵੀ ਆਇਆ, ਉਸ ਵੇਲੇ ਵੱਡਾ ਘੱਲੂਘਾਰਾ ਹੋਇਆ ਕੌਮ ਦਾ। ਅੱਜ ਤੱਕ ਜਿਹੜਾ ਹੈ ਉਹ ਪਿੰਡਾਂ 'ਚੋਂ ਬਰਾਤਾਂ ਨਹੀਂ ਕਹਿੰਦੇ ਚੜ੍ਹਦੀਆਂ, ਜਿਹੜਾ ਪਿੰਡਾਂ ਦੇ ਪਿੰਡ ਖਤਮ ਹੋ ਗਏ, ਮਾਫ ਕਰ ਦਿੱਤਾ ਗਿਆ। ਫਿਰ ਇੱਥੇ ਇੱਕ ਗੱਲ ਹੋਰ ਹੈਗੀ ਹੈ ਕਿ ਸਰਦਾਰ ਸੁਖਬੀਰ ਸਿੰਘ ਇਕੱਲੇ ਤਾਂ ਦੋਸ਼ੀ ਨਹੀਂ ਹੈਗੇ। ਬਿਲਕੁਲ। ਉਹਨਾਂ ਦੀ ਵਜ਼ਾਰਤ, ਮੇਨ ਜਿਹੜਾ ਮੁੱਦਾ ਹੈਗਾ ਉਹ ਝੂਠੇ ਸੌਦੇ ਵਾਲੇ ਦਾ ਨਾ, ਵੀ ਉਹਨੂੰ ਕਿਉਂ ਮਾਫ ਕੀਤਾ ਜੀ, ਕੀ ਗੱਲ ਹੋ ਗਈ ਜੀ। ਉਦੋਂ ਉਹ ਫਲਾਣਾ ਚੰਦੂ ਮਾਜਰਾ ਪੜ੍ਹਿਆ ਸੀ ਅਖਬਾਰਾਂ 'ਚ ਵੀ ਉਹਦਾ ਚੋਲਾ ਜਿਹੜਾ ਉਹਨੇ ਪਾਇਆ ਸੀ ਉਹ ਲੈ ਕੇ ਗਿਆ, ਜਾਂ ਵੋਟਾਂ ਲਈ ਤੁਸੀਂ ਜੋ ਕੁਝ ਵੀ ਕੀਤਾ, ਉਹਦੇ ਵਿੱਚ ਇਕੱਲਾ ਸੁਖਬੀਰ ਬਾਦਲ ਤਾਂ ਦੋਸ਼ੀ ਨਹੀਂ ਹੈ। ਦੋਸ਼ੀ ਹੈ ਤੁਸੀਂ ਕਿਹਾ, ਅਕਾਲ ਤਖਤ ਸਾਹਿਬ ਤੋਂ ਆਦੇਸ਼ ਹੋਇਆ, ਸਰਵੋਪਰੀ ਹੈ, ਮੰਨਦੇ ਹਾਂ। ਜਿਹੜੇ ਬਾਹਰ ਨਾਲ ਦੂਜੇ ਮਲਾਈ ਦੇ ਦੋਨੇ ਖਾਣ ਵਾਲੇ ਨੇ, ਜਿਹੜੇ ਮਿਨਿਸਟਰ ਹੋਰ ਨੇ, ਇਕੱਲਾ ਬਾਦਲ ਦੋਸ਼ੀ ਹੈ, ਬਾਕੀ ਨਹੀਂ ਦੋਸ਼ੀ? ਬਾਕੀ ਕਹਿੰਦੇ ਜੀ ਅਸੀਂ ਸੁਧਾਰ ਲਹਿਰ ਆ, ਸਾਨੂੰ ਦੇ ਦਿਓ, ਅਸੀਂ ਲਿਖ ਕੇ ਦੇ ਦਿੱਤਾ ਵੀ ਸਾਨੂੰ ਦੋਸ਼ ਲਾ ਦਿਓ, ਤੇ ਉਹਨਾਂ ਨੂੰ ਵੀ ਤਨਖਾਹ ਲਾਓ, ਉਹਨਾਂ ਨੂੰ ਵੀ ਬੁਲਾਓ। Why not you calling them? ਇਹ ਨਿਮਰਤਾ ਸਹਿਤ ਸਾਡਾ ਇਹਨਾਂ ਤੇ ਸਵਾਲ, ਸਿੰਘ ਸਾਹਿਬ ਜੀ ਦੇ ਚਰਨਾਂ 'ਚ ਹੀ ਸਵਾਲ ਹੈਗਾ ਵੀ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਬੁਲਾ ਰਹੇ? ਉਹਨਾਂ ਨੂੰ ਬੁਲਾ ਲਓ, ਉਹਨਾਂ ਨੂੰ ਵੀ ਤਨਖਾਹ ਲਾ ਦਿਓ, ਬਰਾਬਰ ਦੀ ਲਾ ਦਿਓ ਸਾਰਿਆਂ ਨੂੰ ਇਕੱਠੇ ਕਰਕੇ, ਵੀ ਅਸੀਂ ਤਾਂ ਸਾਰਿਆਂ ਨੂੰ ਲਾਵਾਂਗੇ। ਨਾਲੇ ਅਕਾਲ ਤਖਤ ਸਾਹਿਬ ਜੀ ਦੀ ਸਰਵਉੱਚ ਪਦਵੀ ਤੇ ਜਿਹੜਾ ਵੀ ਸੁਭਾਗਾ ਗੁਰਸਿੱਖ ਜਥੇਦਾਰ ਦੇ ਰੂਪ ਵਿੱਚ ਹੋਵੇ, ਉਹਨੇ ਨਿਆਂ ਕਰਨਾ ਹੁੰਦਾ, ਉਹਨੇ ਪਾਰਟੀ ਪੱਖ ਨਹੀਂ ਦੇਖਣਾ ਹੁੰਦਾ। ਉਹਨੇ ਪੜ੍ਹਿਆ ਕਿ ਨਹੀਂ ਪੜ੍ਹਿਆ, ਉਹ ਕਿਹੜੇ ਪੱਖ ਦਾ, ਉਹ ਕਿਹੜੀ ਪਾਰਟੀ ਦਾ, ਇਹ ਨਹੀਂ ਦੇਖਣਾ ਹੁੰਦਾ। ਨਿਆਂ ਕਰਨਾ ਹੁੰਦਾ ਕਿ ਅਸੀਂ ਨਹੀਂ ਦੇਖਦੇ ਵੀ ਪ੍ਰੋਗਰਾਮ ਕਿਹੜਾ ਹੈਗਾ, ਵੀ ਆਨੰਦ ਕਾਰਜ ਦਾ ਹੈ ਕਿ ਭੋਗ ਦਾ ਹੈ ਕਿ ਕਿਹੜਾ ਕਿਸੇ ਦੇ ਜਨਮ ਦਿਨ ਦਾ, ਕੜਾਹ ਪ੍ਰਸ਼ਾਦ ਵਰਤਾਉਣਾ। ਹਰ ਸਮਾਗਮ ਤੇ ਕੜਾਹ ਪ੍ਰਸ਼ਾਦ ਹੀ ਵਰਤਾਉਣਾ, ਮਿੱਠਾ ਹੀ ਵਰਤਾਉਣਾ। ਹਰ ਸਾਡਾ ਦੀਵਾਨ ਸਮਾਪਤ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦੇ ਭਲੇ ਤੇ ਹੀ ਹੁੰਦਾ ਹੈ ਨਾ।
ਬਿਲਕੁਲ।
ਤੇ ਜੇ ਸੁਖਬੀਰ ਬਾਦਲ ਨਾ ਆਉਂਦੇ ਤਾਂ ਅਸੀਂ ਦੂਜੇ ਤਰ੍ਹਾਂ ਉਹਨਾਂ ਦੇ ਖਿਲਾਫ ਬੋਲਦੇ ਵੀ ਇਹ ਤਾਂ ਕੌਰਵ ਬਣ ਗਿਆ, ਇਹ ਤਾਂ ਹੰਕਾਰੀ ਬਣ ਗਿਆ, ਇਹ ਤਾਂ ਰਾਵਣ ਬਣ ਗਿਆ, ਇਹ ਤਾਂ ਹਰਨਾਖਸ ਬਣ ਗਿਆ, ਅਸੀਂ ਇਹ ਕਹਿੰਦੇ। ਹੁਣ ਜਦੋਂ ਉਹ ਆ ਗਏ ਨੇ ਤੇ ਹੁਣ ਕਿਉਂ ਨਹੀਂ ਪਾਪੋਂ ਬਖਸ਼ ਰਹੇ? ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹ ਪੰਥ ਦੀ ਹਰਿਆਵਲ ਦਸਤਾ ਹੈਗਾ, ਪੰਥ ਦੀ ਖੜਗ ਭੁਜਾ ਹੈਗੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹ ਹਰ ਵੇਲੇ ਹਰ ਥਾਂ ਲੋੜਵੰਦਾਂ ਲਈ ਸਭ ਕੁਝ ਲੈ ਕੇ ਖੜ੍ਹੀ ਹੈ, ਗੁਰੂ ਘਰ ਦਾ ਸਨਮਾਨ ਕਰਦੀ ਹੈ। ਇਸ ਲਈ ਅਸੀਂ ਸਿੰਘ ਸਾਹਿਬ ਨੂੰ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਈਰਖਾ ਛੱਡੋ, ਖਾਸ ਕਰਕੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ, ਜਿਹੜਾ ਕਹਿੰਦਾ ਮੈਂ ਹੀ ਹੈਗਾ, ਮੇਰੇ ਬਿਨਾਂ ਕੋਈ ਹੈ ਹੀ ਨਹੀਂ, ਤੇ ਬੋਲਦੇ ਝੂਠ ਨੇ, ਸੱਚ ਬੋਲਦੇ ਨਹੀਂ। ਜੇ ਵਿਰਸਾ ਸਿੰਘ ਵਲਟੋਹਾ ਨੇ ਤੁਹਾਡੇ ਬੱਚੀਆਂ, ਪਿਆਰੀਆਂ ਬੱਚੀਆਂ ਲਈ ਕੋਈ ਗਲਤ ਸ਼ਬਦ ਕਿਹਾ, ਤੁਸੀਂ ਚੈਨਲ ਤੇ ਰੋ ਰੋ ਕੇ ਬੋਲਿਆ ਕਿ ਮੈਂ ਜਥੇਦਾਰ ਨਹੀਂ ਹਾਂ, ਮੈਂ ਨਾਲ ਪਿਓ ਵੀ ਹਾਂ। ਬਹੁਤ ਅੱਛੀ ਗੱਲ ਹੈ, ਪਿਤਾ ਹੋ ਤੁਸੀਂ, ਗੁਰੂ ਤੁਹਾਡੇ ਪਿਤਾਪਨ ਨੂੰ ਹੋਰ ਮਜ਼ਬੂਤ ਕਰੇ, ਤੁਹਾਡਾ ਆਪਸੀ ਪ੍ਰੇਮ ਹੋਰ, ਨੇੜਤਾ ਹੋਰ ਬੱਚਿਆਂ ਨਾਲ ਵਧੇ, ਪਰਿਵਾਰ 'ਚ ਖੁਸ਼ੀਆਂ ਬਣਨ, ਸਾਡੀ ਅਰਦਾਸ ਹੈ। ਜੇ ਕਹੋ ਤਾਂ ਸਾਡਾ ਪ੍ਰਯਾਸ ਵੀ ਜੋ ਅਸੀਂ ਕਰ ਸਕਦੇ ਹਾਂ ਉਹ ਵੀ ਕਰਾਂਗੇ। ਤੁਹਾਡਾ ਪਰਿਵਾਰ ਸੁਖੀ ਰਹੇ, ਤੁਸੀਂ ਚੜ੍ਹਦੀ ਕਲਾ 'ਚ ਰਹੋ, ਤੁਹਾਡੀ ਲੰਬੀ ਉਮਰ ਹੋਵੇ, ਤੁਹਾਡੀ ਪਦਵੀ ਲੰਬੀ ਰਹੇ। ਲੇਕਿਨ ਤੁਸੀਂ ਝੂਠ ਕਿਉਂ ਬੋਲਿਆ?
ਅੱਛਾ, ਇੱਕ ਸਵਾਲ ਹੋਰ।
ਤੁਸੀਂ ਇੱਕ ਮਿੰਟ, ਤੁਸੀਂ ਵਲਟੋਹਾ ਮੰਗ ਰਿਹਾ ਵੀ ਜੇ ਮੈਂ ਬੋਲਿਆ ਤਾਂ ਪੰਥ ਦੇ ਸਾਹਮਣੇ ਰੱਖ ਦਿਓ।
ਜੀ।
ਤੁਹਾਡੇ ਕੋਲ ਹੈ ਹੀ ਕੱਖ ਨਹੀਂ ਤੇ ਤੁਸੀਂ ਝੂਠ ਬੋਲ ਰਹੇ ਹੋ। ਤੇ ਜੇ ਤੁਸੀਂ ਝੂਠ ਬੋਲ ਰਹੇ ਹੋ ਤੇ how can you sit on the temporal seat? ਝੂਠੇ ਬੰਦੇ ਵਾਸਤੇ ਜਥੇਦਾਰ ਦੀ ਪਦਵੀ ਕਤਈ ਨਹੀਂ ਹੈ। ਇਸ ਲਈ ਮੈਂ ਤਾਂ ਇਹ ਕਹਿੰਦਾ ਵੀ ਜਦੋਂ ਦੇ ਇਸ ਮਹਾਨ ਪੁਰਖ ਨੂੰ ਇਸ ਮਹਾਨ ਪਦਵੀ ਤੇ ਲਿਆਂਦਾ ਗਿਆ, ਸਿਵਾਏ ਗੁਰੂ ਪੰਥ ਦੇ ਨੁਕਸਾਨ ਤੋਂ ਹੋਰ ਇਹਨਾਂ ਕੁਝ ਨਹੀਂ ਕੀਤਾ। ਹਰ ਜਗ੍ਹਾ ਨੁਕਸਾਨ ਕੀਤਾ। ਇੱਕ ਮਾਈਲਸਟੋਨ ਦੱਸਣ ਵੀ ਆਹ ਹੈਗਾ, ਮੈਂ ਆਹ ਕੀਤਾ। ਕਰੋਨਾ 'ਚ ਇਹਨਾਂ ਦੱਸਿਆ ਹੋਵੇ ਕੁਝ ਕੀਤਾ, ਹੋਰ ਵੇਲੇ ਦੱਸਿਆ ਹੋਵੇ ਜੇ ਕੁਝ ਕੀਤਾ। ਹਾਂ, ਸਭ ਕੁਝ ਗੁਰਦੁਆਰੇ ਦਾ, ਤਨਖਾਹਾਂ, ਰਿਹਾਇਸ਼, ਸੇਵਾਦਾਰ, ਲੰਗਰ, ਗੱਡੀਆਂ, ਡੀਜ਼ਲ, ਪੈਟਰੋਲ, ਐਵਰੀਥਿੰਗ ਤੇ ਗੁਰਦੁਆਰਿਓਂ, ਤੇ ਜੋ ਸੰਗਤ ਮਿਲੇ ਉਹ ਸਾਡਾ।
ਹੁਣ ਉਹਨਾਂ ਦੀ ਤੁਸੀਂ ਬਠਿੰਡੇ ਸ਼ਹਿਰ ਵਿੱਚ ਬੰਗਲਾ ਦੇਖੋ, ਕਰੋੜਾਂ ਦਾ ਬੰਗਲਾ। ਤੁਹਾਡੀ ਤਨਖਾਹ ਦੇ ਜਿਹੜੇ ਸੋਰਸ ਆਫ ਇਨਕਮ ਨੇ, ਉਸ ਤੋਂ ਕਈ ਗੁਣਾ ਵੱਧ ਤੁਸੀਂ ਪੈਸਾ ਸ਼ੇਅਰ ਮਾਰਕੀਟਾਂ 'ਚ ਲਾਇਆ ਹੋਇਆ, ਤੁਸੀਂ ਪੈਸਾ ਜ਼ਮੀਨਾਂ ਤੇ ਲਾਇਆ ਹੋਇਆ, ਤੁਹਾਡੇ ਸਭ ਜਗ੍ਹਾ ਜਿੱਥੇ ਜਿੱਥੇ ਜੋ ਜੋ ਹੈ ਅਸੀਂ ਕਢਾ ਲੈਣਾ। ਤੁਹਾਡੇ ਕਰੋੜਾਂ ਦੀਆਂ ਬਿਲਡਿੰਗਾਂ, ਕੋਠੀਆਂ, ਤੁਹਾਡੀਆਂ ਮਹਿੰਗੀਆਂ ਗੱਡੀਆਂ ਤੁਹਾਡੀਆਂ ਕਿੱਥੋਂ ਆਈਆਂ ਨੇ? ਕਿਹਨੇ ਦਿੱਤੀਆਂ ਤੁਹਾਨੂੰ? ਜਿਹੜਾ ਪੈਸਾ ਤੁਹਾਨੂੰ ਦਿੱਤਾ ਗਿਆ ਸੰਗਤ ਵੱਲੋਂ, ਉਹ ਤੁਹਾਡਾ ਨਹੀਂ ਹੈਗਾ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਟਾ ਹੋਣਾ ਚਾਹੀਦਾ। ਉਹ ਗੁਰੂ ਦਾ ਪੈਸਾ ਹੈਗਾ, ਤੁਹਾਨੂੰ ਕਿਸੇ ਨੇ ਨਹੀਂ ਕਿਹਾ ਵੀ ਤੁਹਾਨੂੰ ਦਿੱਤਾ ਗਿਆ। ਤੁਸੀਂ ਤੀਜੇ ਫਿਰ ਇੱਥੇ ਹੀ ਬਸ ਨਹੀਂ, ਚਲੋ ਤੁਹਾਨੂੰ ਦੇ ਦਿੱਤਾ, ਤੁਸੀਂ ਸਭ ਕੁਝ ਬਣਾ ਲਿਆ, ਡਜ਼ਨਟ ਮੈਟਰ। ਤੁਸੀਂ ਇਜਲਾਸ ਹੋਇਆ ਸ਼੍ਰੋਮਣੀ ਕਮੇਟੀ ਦਾ, ਤੁਸੀਂ ਹੈ ਨਹੀਂ ਉੱਥੇ, ਬਜਟ ਇਜਲਾਸ ਤੁਹਾਨੂੰ ਸੱਦਾ ਗਿਆ, ਜਦ ਕਿ ਤੁਸੀਂ ਜਿਹੜਾ ਜਥੇਦਾਰ ਹੁੰਦਾ ਹੈ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਨਾਮਿਤ ਮੈਂਬਰ ਵੀ ਹੁੰਦਾ ਹੈ। ਤੁਹਾਨੂੰ ਪਤਾ ਹੋਵੇਗਾ, ਪੰਜਾਂ ਹੀ ਤਖਤਾਂ ਦੇ ਜਥੇਦਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੋਮੀਨੇਟਡ ਮੈਂਬਰ ਹੁੰਦੇ ਨੇ। ਉਹਨਾਂ ਮੈਂਬਰਾਂ ਨੂੰ ਹਾਜ਼ਰ ਹੋਣਾ ਹੁੰਦਾ, ਉਹਨਾਂ ਦੀ ਹਾਜ਼ਰੀ ਲੱਗਦੀ ਹੈ, ਹਾਜ਼ਰੀ ਪੈਂਦੀ ਹੈ ਉੱਥੇ ਸਿੰਘ ਸਾਹਿਬ ਦੀ। ਤੇ ਤੁਸੀਂ ਬਜਟ ਵਿੱਚ ਵੀ ਹੈ ਨਹੀਂ। ਫਿਰ ਤੁਸੀਂ ਪ੍ਰਧਾਨਗੀ ਦਾ ਚੋਣ ਦਾ ਇਜਲਾਸ ਹੋਇਆ, ਉਹਦੇ ਵਿੱਚ ਵੀ ਤੁਸੀਂ ਹੈ ਨਹੀਂ। ਪਤਾ ਚੱਲਿਆ ਵੀ ਤੁਸੀਂ ਬੰਦੀ ਛੋੜ ਦਿਵਸ ਦੀਵਾਲੀ ਸਮਾਗਮਾਂ 'ਚ ਵੀ ਤੁਸੀਂ ਹੈ ਨਹੀਂ। ਫਿਰ ਆ ਹੁਣ ਰੀਸੈਂਟਲੀ ਗੁਰੂ ਨਾਨਕ ਦੇਵ ਜੀ ਦਾ 555ਵਾਂ ਪ੍ਰਕਾਸ਼ ਦਿਵਸ ਸੁਲਤਾਨਪੁਰ ਲੋਧੀ ਸ਼੍ਰੋਮਣੀ ਕਮੇਟੀ ਕੌਮ ਦੀ ਨੁਮਾਇੰਦਾ ਜਮਾਤ ਉਹਨੇ ਮਨਾਇਆ, ਤੁਸੀਂ ਉੱਥੇ ਵੀ ਹੈ ਨਹੀਂ। ਤੁਸੀਂ ਕਿੱਥੇ ਹੋ? ਜੇ ਤੁਸੀਂ ਨਾ ਗੁਰਪੁਰਬ ਤੇ ਤੁਸੀਂ ਦੱਸੋ ਗੁਰਦੁਆਰੇ ਮੱਥਾ ਟੇਕਣ ਤੱਕ ਨਹੀਂ ਤੁਸੀਂ ਗਏ। ਤੁਸੀਂ ਤਾਂ ਪਤਾ ਲੱਗਿਆ ਵੀ ਦੁਬਈ ਸ਼ੇਖਾਂ 'ਚ ਫਿਰਦੇ ਹੋ, ਸ਼ਾਇਦ ਉੱਥੇ ਕੋਈ ਊਠ ਵਾਠ ਖਰੀਦਣੇ ਹੋਣ ਜਾਂ ਕੋਈ ਹੋਰ ਕੰਮ ਕਰਨਾ ਹੋਵੇ, ਉਹ ਤਾਂ ਸਿੰਘ ਸਾਹਿਬ ਹੀ ਬਿਹਤਰ ਦੱਸ ਸਕਦੇ ਨੇ ਵੀ ਉਹਨਾਂ ਉੱਥੇ ਕੀ ਕੀਤਾ। ਤੇ ਤੁਸੀਂ ਗੁਰਦੁਆਰੇ ਮੱਥਾ ਟੇਕਣ ਵੀ ਨਹੀਂ ਜਾ ਰਹੇ। ਤੁਹਾਨੂੰ ਪਤਾ ਹੈਗਾ ਕਿ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ, ਕਲ ਤਾਰਨ ਗੁਰੂ ਨਾਨਕ ਆਇਆ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਤੇ ਉਹ ਚਾਨਣ ਲੈਣ ਤੁਸੀਂ ਸੁਲਤਾਨਪੁਰ ਕਿਉਂ ਨਹੀਂ ਪਹੁੰਚੇ? ਤੁਸੀਂ ਇੱਕ ਤਖਤ ਦੇ ਜਥੇਦਾਰ, ਚਲੋ ਹੁਣ ਤੁਸੀਂ ਅਕਾਲ ਤਖਤ ਜਥੇਦਾਰ ਨਹੀਂ, ਪਰ ਦਮਦਮਾ ਸਾਹਿਬ ਦੇ ਤਾਂ ਹੈਗੇ ਹੋ। ਤੇ ਜਿਹੜਾ ਬੰਦਾ ਸਾਡੇ ਜਿਹੜੇ ਵੱਡੇ ਸਮਾਗਮ ਨੇ, ਸਭ ਤੋਂ ਵੱਡਾ ਸਤਿਗੁਰ ਨਾਨਕ, ਉਹਨਾਂ ਦਾ ਜਿਹੜਾ ਸਮਾਗਮ ਹੈ, ਜਨਮ ਦਿਨ 555ਵਾਂ ਸੁਲਤਾਨਪੁਰ ਦੀ ਪਾਵਨ ਪਵਿੱਤਰ ਧਰਤੀ ਤੇ, ਤੇ ਉੱਥੇ ਤੁਸੀਂ ਆ ਹੀ ਨਹੀਂ ਰਹੇ ਗੁਰਪੁਰਬ ਤੇ। ਤੇ ਫਿਰ ਜਦ ਤੁਸੀਂ ਆਉਣਾ ਨਹੀਂ ਤੇ ਤੁਸੀਂ ਕਿਸੇ ਦੇ ਉਹ ਵਿਆਹਾਂ 'ਚ ਹੀ ਜਾਣਾ। ਜਿਹੜੀਆਂ ਬੱਚੀਆਂ ਬਾਰੇ ਇਹ ਕਹਿੰਦੇ ਵੀ ਮੇਰੀਆਂ ਬੱਚੀਆਂ ਨੂੰ ਉਹਨੇ ਵਲਟੋਹੇ ਨੇ ਮਾੜਾ ਬੋਲਿਆ, ਗਲਤ ਹੈ ਜੇ ਮਾੜਾ ਬੋਲਿਆ, ਪਰ ਉਹਨੇ ਬੋਲਿਆ ਨਹੀਂ, ਉਹ ਤੇ ਰੋ ਰੋ ਕੇ ਅਰਦਾਸ ਕਰ ਰਿਹਾ ਵੀ ਲਿਆਓ, ਦੇ ਦਿਓ, ਦਿਖਾ ਦਿਓ, ਤੇ ਝੂਠ ਬੋਲ ਰਹੇ ਨੇ। ਫਿਰ ਉਸੇ ਹੀ ਪਿਆਰੀ ਸਾਡੀ ਬੱਚੀ, ਉਹ ਸਾਡੀ ਕੌਮ ਦੀ ਬੱਚੀ ਹੈ, ਕੋਈ ਵੀ ਬੱਚੀ ਹੈ, ਤੇ ਸਿੰਘ ਸਾਹਿਬ ਦੀਆਂ ਬੱਚੀਆਂ ਵੀ ਸਾਡੀਆਂ ਸਤਿਕਾਰਯੋਗ, ਪਿਆਰੀਆਂ, ਲਾਡਲੀਆਂ ਕੌਮ ਦੀਆਂ ਬੱਚੀਆਂ ਨੇ। ਉਹਨਾਂ ਨੂੰ ਤੁਸੀਂ ਲੈ ਕੇ ਤੇ ਉੱਥੇ ਰਾਘਵ ਚੱਢਾ ਦੇ ਵਿਆਹ 'ਚ ਗਏ ਹੋ, ਜਿੱਥੇ ਗਲੈਮਰ ਤੋਂ ਬਿਨਾਂ ਹੋਰ ਹੈ ਹੀ ਕੱਖ ਨਹੀਂ।
ਫਿਰ ਤੁਸੀਂ ਇਹ ਦੱਸੋ ਵੀ ਕਾਹਦੇ ਲਈ ਲੈ ਕੇ ਗਏ ਆ? ਕਹਿੰਦੇ ਜੀ ਉਹ ਮੇਰੀ ਬੱਚੀ ਕਹਿੰਦੀ ਸੀ ਮੈਂ ਪ੍ਰਿਯੰਕਾ ਚੋਪੜਾ ਨੂੰ ਮਿਲਣਾ ਹੈ। ਪ੍ਰਿਯੰਕਾ ਚੋਪੜਾ ਰਿਸ਼ਤੇਦਾਰ ਹੈ? ਪ੍ਰਿਯੰਕਾ ਚੋਪੜਾ ਕੋਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਪਰਿਵਾਰ ਹੈ? ਪ੍ਰਿਯੰਕਾ ਚੋਪੜਾ ਕੋਈ ਪੰਥਕ ਹਸਤੀ ਹੈ? ਪ੍ਰਿਯੰਕਾ ਚੋਪੜਾ ਇੱਕ ਫਿਲਮੀ ਐਕਟਰ ਹੈ। ਤੇ ਤੁਸੀਂ ਆਪਣੀ ਬੱਚੀ ਨੂੰ ਅਸੀਂ ਆਪ ਸਮਝਾਉਣਾ ਹੈ ਨਾ ਕਿ ਨਹੀਂ ਬੇਟਾ, ਅਸੀਂ ਇਸ ਪਾਸੇ ਨਹੀਂ ਜਾਣਾ। ਉੱਥੇ ਜਿਹੜੇ ਬਸਤਰ ਪਾਏ ਨੇ ਉਹ ਕਿਸ ਤਰ੍ਹਾਂ ਦੇ ਪਾਏ ਨੇ, ਕਿਸ ਤਰ੍ਹਾਂ ਦੇ ਨਹੀਂ ਪਾਏ, ਅਸੀਂ ਉਹ ਬੱਚੀਆਂ ਆਪਣੀਆਂ ਨੂੰ ਦਿਖਾਉਣਾ। ਤੇ ਜੇ ਸ੍ਰੀਮਾਨ ਸਿੰਘ ਸਾਹਿਬ ਜੀ ਨੂੰ ਇਹ ਹੀ ਨਹੀਂ ਪਤਾ ਵੀ ਜਾਣਾ ਕਿੱਥੇ ਹੈ ਤੇ ਕਿੱਥੇ ਨਹੀਂ ਜਾਣਾ, ਤੇ ਫਿਰ ਅਸੀਂ ਕਹੀਏ ਜੀ ਮੈਂ ਜੋ ਕਰ ਦਿੱਤਾ ਉਹ ਠੀਕ ਕਰ ਦਿੱਤਾ। ਫਿਰ ਤੁਸੀਂ ਉਸ ਆਏ ਹੋਏ ਦਰਵੇਸ਼ ਪੁਰਖ ਨੂੰ, ਤੁਸੀਂ ਅਧੀਨ ਹੋਏ ਪੁਰਖ ਨੂੰ ਤੁਸੀਂ ਦੇਰੀ ਕਰਦੇ ਜਾ ਰਹੇ ਹੋ। Why are you making a long delay in this matter? ਕਿਉਂ ਨਹੀਂ ਤੁਸੀਂ ਉਹਨਾਂ ਨੂੰ ਜਿਹੜਾ ਹੈਗਾ ਫ੍ਰੀ ਕਰਦੇ?
ਸਮਾਂ ਤੈਅ ਹੁੰਦਾ ਜੀ, ਕੁਝ ਸਮਾਂ ਤੈਅ ਹੁੰਦਾ?
ਨਹੀਂ, ਸਮਾਂ ਤੈਅ ਕਿ ਅਸੀਂ ਪਿਛਲੇ, ਨਹੀਂ, ਅਗਰ ਸਮਾਂ ਤੈਅ ਹੈਗਾ ਤੇ ਪਿਛਲੇ ਹੁਕਮਨਾਮਾ ਤੋਂ ਲੈ ਲਓ, ਬੂਟਾ ਸਿੰਘ ਨਾਲੋਂ ਵੱਡਾ ਤੇ ਕੋਈ ਨਹੀਂ ਨਾ।
ਜੀ, ਜੀ।
ਉਸ ਵੇਲੇ ਦਾ ਅਪਰਾਧੀ ਹੈਗਾ ਤੇ ਉਹਨੂੰ 7 ਦਿਨਾਂ 'ਚ ਪੰਥ ਨੇ ਮਾਫ ਕੀਤਾ। 7 ਦਿਨ ਉਹਨੂੰ ਸਜ਼ਾ ਸੇਵਾ ਲਾਈ ਹੈ ਤੇ ਉਹ ਆਪਣਾ ਸਿੱਖੀ ਲੈ ਕੇ ਤੇ ਵਾਪਸ ਗਿਆ।
ਅੱਛਾ ਗਿਆਨੀ ਜੀ, ਅਧਿਕਾਰ ਕਿਹੜੇ ਹੁੰਦੇ ਨੇ? ਅਗਰ ਸਜ਼ਾ ਵੀ ਦੇਣੀ ਆ, ਮੰਨ ਲਿਆ ਮੈਂ ਗਲਤੀ ਕਰ ਦਿੱਤੀ, ਤੁਹਾਡੇ ਕੋਲ ਪਹੁੰਚ ਗਿਆ ਆ, ਜਥੇਦਾਰ ਹੋ, ਪੰਥਕ ਜਥੇਦਾਰ ਹੋ, ਕਿੱਦਾਂ ਦੇ ਜਿਹੜੇ ਤੁਹਾਡੇ ਕੋਲ
ਰਹਿਤ ਮਰਿਆਦਾ ਮੁਤਾਬਕ ਉਹ ਸੇਵਾ। ਫਿਰ ਇਹਦੇ ਦੇਖੋ, ਇੱਥੇ ਰਹਿਤ ਮਰਿਆਦਾ ਦੀ ਉਲੰਘਣਾ ਹੋ ਰਹੀ ਹੈ, ਉਲੰਘਣਾ।
ਫਿਰ ਕੀ ਕੀਤਾ?
ਪਤਾ ਕਿਵੇਂ?
ਜੀ।
ਉੱਥੇ ਸਾਫ਼ ਲਿਖਿਆ ਹੈ ਕਿ ਜਿਹੜਾ ਧਾਰਮਿਕ ਡੰਨ ਲਾਇਆ ਜਾਵੇ, ਉਹਨੂੰ ਮੰਨਣ ਤੋਂ ਡੰਨ ਜਿਹਨੂੰ ਲਾਇਆ ਜਾਏ, ਉਹ ਨਾਂਹ ਨਾ ਕਰੇ।
ਜੀ।
ਪਰ ਸੁਖਬੀਰ ਬਾਦਲ ਨੇ ਨਹੀਂ ਨਾਂਹ ਕੀਤੀ। ਉਹਨੇ ਕਿਹਾ ਜੀ ਅਨਕੰਡੀਸ਼ਨਲ ਮੈਂ ਹਾਜ਼ਰ ਹਾਂ, ਜੋ ਦਿਓ ਮੈਂ ਮੰਨਦਾ, ਦੂਜਿਆਂ ਦੀਆਂ ਗਲਤੀਆਂ ਵੀ ਮੇਰੀ ਝੋਲੀ 'ਚ ਪਾ ਦਿਓ, ਮੈਂ ਮੰਨਦਾ, ਮੈਨੂੰ ਸਜ਼ਾ, ਉਹਨੇ ਨਾਂਹ ਨਹੀਂ ਕੀਤੀ। ਹਾਂ, ਮਾਫ ਕਰਨ ਵਾਲਾ ਵੀ ਜਿੱਦ ਨਾ ਕਰੇ। ਤੇ ਇਹ ਤੇ ਜਿੱਦ ਹੋ ਰਹੀ ਹੈ ਵੀ ਅੱਜ ਨਹੀਂ, ਕੱਲ੍ਹ ਆਓ ਜੀ, ਪਰਸੋਂ ਆਓ ਜੀ, ਟਾਈਮ ਜਿਹੜਾ ਖਰਾਬ ਕੀਤਾ ਜਾ ਰਿਹਾ। ਇਸ ਟਾਈਮ ਖਰਾਬ ਕਰਨ ਵਿੱਚ ਜਿਹੜੇ ਨੇ ਪੰਥਕ ਹਲਕੇ ਨੇ, ਉਹ ਇਹ ਸੋਚਦੇ ਵੀ ਸਾਜ਼ਿਸ਼ ਹੈ। ਮੈਂ ਕਹਿ ਦੇਣਾ ਸਾਜ਼ਿਸ਼ ਹੈ, ਕੋਈ ਹੋਰ ਵੀ ਕਹਿ ਰਹੇ ਨੇ ਸਾਜ਼ਿਸ਼ ਹੈ। ਸਿੰਘ ਸਾਹਿਬ ਜੀ ਇਸ ਗੱਲ ਨੂੰ ਨਾ ਕਰ ਦੇਣ ਵੀ ਨਹੀਂ ਸਾਜ਼ਿਸ਼ ਹੈਗੀ, ਅਸੀਂ ਕੱਲ੍ਹ ਕਰ ਰਹੇ ਹਾਂ। ਤੇ ਜੇ ਸਾਜ਼ਿਸ਼ ਹੈਗੀ ਤਾਂ ਲਮਕਾਈ ਜਾਓ ਜਿੰਨਾ ਮਰਜ਼ੀ, ਜਿੰਨਾ ਲਮਕੇਗਾ ਓਨਾ ਲੋਕੀ ਕਹਿਣਗੇ ਵੀ ਸਾਜ਼ਿਸ਼ ਹੈ। ਜੇ ਸਾਜ਼ਿਸ਼ ਨਹੀਂ ਹੈਗੀ ਸਿੰਘ ਸਾਹਿਬ ਜੀ, ਤਾਂ ਤੁਸੀਂ ਇਸ ਗੱਲ ਨੂੰ ਮੁਕਾ ਦਿਓ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਦੂਜਾ ਬਰਦਾਸ਼ਤ ਨਹੀਂ ਹੁੰਦਾ। ਮੈਨੂੰ ਤਾਂ ਇਹ ਵੀ ਖਤਰਾ ਹੈਗਾ ਕਿ ਕਿਸੇ ਆਨੇ ਬਹਾਨੇ, ਜਿਵੇਂ ਵੱਡੇ ਵਿਦਵਾਨ ਡਾਕਟਰ ਰੂਪ ਸਿੰਘ ਨੂੰ ਸਾਈਡ ਕਰਕੇ ਆਪ ਅੱਗੇ ਹੋ ਗਏ, ਹੋਰਨਾਂ ਨੂੰ ਕਰਕੇ ਆਪ ਅੱਗੇ, ਇਹ ਕਿਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਵਰਗੇ, ਉਹ ਨਿਮਰਤਾ ਵਾਲਾ ਉਹਨਾਂ ਦਾ ਹਿਰਦਾ, ਪ੍ਰੇਮ ਭਿੱਜਿਆ ਹਿਰਦਾ, ਉਹ ਉਹਨਾਂ ਦਾ ਸਪਰਸ਼ ਮਿਲੇ ਤੇ ਸੁਭਾਗ ਹੁੰਦਾ, ਕਿਤੇ ਉਸ ਵਿਅਕਤੀ ਨੂੰ ਵੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ, ਉਹਨਾਂ ਨੂੰ ਵੀ ਨਾ ਇਹ ਉਸੇ ਤਰ੍ਹਾਂ ਕਰ ਦੇਣ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਆਕਾਂਸ਼ਾਵਾਂ ਨੇ ਉਹ ਕੁਝ ਹੋਰ ਨੇ।
ਇਹ ਅੱਜ ਜੇ ਉਹ ਲੀਡਰ ਹੈਗਾ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ, ਉਹਨੂੰ ਪਿੱਛੇ ਕਰਦੇ ਪਏ ਨੇ, ਉਹਨੂੰ ਖਰਾਬ ਕਰਦੇ ਪਏ। ਇਸ ਕਰਕੇ ਅਕਾਲੀ ਦਲ ਰਹਿਣਾ ਚਾਹੀਦਾ। ਮੈਂ ਬੰਦਿਆਂ ਦੀ ਨਹੀਂ ਗੱਲ ਕਰ ਰਿਹਾ, ਫਿਰ ਮੈਂ ਕਹਿੰਦਾ ਅਕਾਲੀ ਦਲ ਅਗਰ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀ ਸੰਸਥਾ ਦੁਨੀਆ ਤੇ ਕੋਈ ਨਹੀਂ। ਜੇ ਹੈ ਤਾਂ ਤੁਸੀਂ ਦੱਸ ਦਿਓ, ਤੁਸੀਂ ਜਰਨਲਿਸਟ ਹੋ, ਸਨਮਾਨਯੋਗ ਹੋ।
ਨਹੀਂ, ਬਿਲਕੁਲ ਬਿਲਕੁਲ।
ਦੁਨੀਆ ਭਰ ਦੇ ਦੱਸੋ, ਮੇਰਾ ਮੋਰ ਦੈਨ 63 ਕੰਟਰੀ ਮੈਂ ਵਿਜ਼ਿਟ ਕੀਤੀਆਂ, ਮੈਨੂੰ ਤਾਂ ਕੋਈ ਇਹੋ ਜਿਹੀ ਸੰਸਥਾ ਨਜ਼ਰ ਨਹੀਂ ਆਈ। ਆ ਇੱਥੇ ਸ੍ਰੀ ਦਰਬਾਰ ਸਾਹਿਬ ਸਾਡੀ ਇਹ ਸੰਸਥਾ ਹੈਗੀ, ਉਹਨੂੰ ਕਿਉਂ ਅਸੀਂ ਕਮਜ਼ੋਰ ਕਰ ਰਹੇ ਹਾਂ? ਅਸੀਂ ਹੀ ਉਹਨੂੰ ਉਭਾਰਨਾ ਹੈ। You are not a only post holder, highest temporal post holder, but you are a custodian of Shiromani Gurdwara Prabandhak Committee and Shiromani Akali Dal. ਇਸ ਕਰਕੇ ਆਪਣੇ ਫਰਜ਼ਾਂ ਨੂੰ ਅਸੀਂ ਤਾਂ ਇਹ ਬੇਨਤੀ ਹੀ ਕਰ ਸਕਦੇ ਹਾਂ ਸਿੰਘ ਸਾਹਿਬ ਜੀ ਨੂੰ ਵੀ ਤੁਸੀਂ ਆਪਣੇ ਫਰਜ਼ ਪਛਾਣੋ, ਨਹੀਂ ਤਾਂ ਤੁਹਾਨੂੰ ਪਦਵੀ ਤੇ ਰਹਿਣ ਦਾ ਹੱਕ ਨਹੀਂ ਹੈ। ਜੇ ਤੁਹਾਡੇ ਕੋਲ ਨਹੀਂ ਹੁੰਦਾ, ਤੁਹਾਨੂੰ ਚਾਰੋਂ ਪਾਸੇ ਦਬਾਅ ਹੈ, ਪ੍ਰੈਸ਼ਰ ਹੈ, ਕੋਈ ਹੋਰ ਗੱਲ ਹੈ, ਤਾਂ ਫਤਿਹ ਬੁਲਾ ਦਿਓ ਕਿ ਜੀ ਮੇਰੇ ਕੋਲ ਨਹੀਂ ਹੁੰਦਾ।
ਅੱਛਾ, ਆਪ ਜੀ ਨੇ ਬਾਰ-ਬਾਰ ਪ੍ਰੈਸ਼ਰ ਦੀ ਵੀ ਗੱਲ ਕੀਤੀ ਆ, ਸਾਜ਼ਿਸ਼ ਦੀ ਗੱਲ ਕੀਤੀ ਆ, ਦਬਾਅ ਦੀ ਗੱਲ ਕੀਤੀ ਆ, ਕਿ ਅਕਾਲ ਤਖਤ ਦੇ ਜਥੇਦਾਰ ਜਿਹੜੇ ਨੇ ਉਹਨਾਂ ਦੇ ਉੱਤੇ ਇਦਾਂ ਦਾ ਕੋਈ ਪ੍ਰੈਸ਼ਰ ਹੁੰਦਾ ਆ?
ਜਿਹੜਾ ਜ਼ਿਆਦਾ ਮੈਨੂਪੂਲੇਟ ਕਰ ਰਹੇ ਨੇ ਨਾ, ਉਹ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਨੇ। ਮੈਂ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਉਹਨਾਂ ਦਾ ਕਿਉਂ ਨਹੀਂ ਨਾਂ ਲਿਆ? ਮੈਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਕਿਉਂ ਨਹੀਂ ਕਿਹਾ? ਮੈਂ ਇਹਨਾਂ ਨੂੰ ਕਿਉਂ ਕਹਿ ਰਿਹਾ? ਕਿਉਂਕਿ ਮੈਂ ਦੇਖ ਰਿਹਾ ਮੇਰੇ ਸਾਹਮਣੇ ਜੋ ਜੋ ਕੁਝ ਹੋਇਆ, ਈਵਨ ਮੇਰੇ ਨਾਲ ਵੀ ਜੋ ਜੋ ਇਹਨਾਂ ਨੇ ਕੀਤਾ, ਉਹ ਮੈਂ ਸਾਰਾ ਬਿਆਨ ਨਹੀਂ ਕਰ ਸਕਦਾ।
ਆਪ ਜੀ ਨੇ ਨਿੱਜੀ ਜਾਇਦਾਦ ਦੀ ਵੀ ਗੱਲ ਕੀਤੀ ਹੈ, ਉਹ ਮਸਲਾ ਕੀ ਹੈ?
ਉਹ ਤਾਂ ਮੈਂ ਇਹ ਗੱਲ ਕੀਤੀ ਹੈ ਕਿ ਜਦ ਤੁਹਾਡੀ ਕਿਸੇ ਬੰਦੇ ਦੀ ਤਨਖਾਹ ਹੈਗੀ 10,000, ਪਰ ਉਹ ਮਕਾਨ ਬਣਾ ਲੈਂਦਾ 50 ਲੱਖ ਦਾ, ਤਾਂ ਕਿੱਥੋਂ ਬਣਾਉਂਦਾ?
ਜੀ ਜੀ
ਪੈਸਾ ਕਿੱਥੋਂ ਆਇਆ? ਸ਼ੋਅ ਕਰਨਾ ਪਏਗਾ ਨਾ, ITR ਵਿੱਚ ਸ਼ੋਅ ਕਰਨਾ ਪਏਗਾ ਨਾ, ਇਨਕਮ ਟੈਕਸ ਹੈ, ਹੋਰ ਕੋਈ ਟੈਕਸ ਨੇ, ਡਿਪਾਰਟਮੈਂਟ ਸ਼ੋਅ ਕਰਨਾ ਪਏਗਾ ਨਾ ਕਿ ਕਿਸੇ ਨੂੰ ਰਾਈਟ ਨਹੀਂ ਹੈਗਾ ਸ਼ੋਅ ਪੁੱਛਣ ਦਾ।
ਜੀ ਜੀ ਜੀ।
ਜੇ ਤੁਹਾਡੀ ਤਨਖਾਹ ਮੁਤਾਬਕ ਹੈ ਤਾਂ ਇੰਨੀ ਥੋੜ੍ਹੇ ਸਮੇਂ ਵਿੱਚ ਤੁਸੀਂ ਕਰੋੜਾਂ ਦੀਆਂ ਕੋਠੀਆਂ ਬਠਿੰਡੇ ਵਰਗੇ ਮਹਿੰਗੇ ਸ਼ਹਿਰਾਂ 'ਚ ਬਣਾਈਆਂ, ਤੁਹਾਡੇ ਸ਼ੇਅਰ ਮਾਰਕੀਟਾਂ 'ਚ ਤੁਹਾਡਾ ਪੈਸਾ, ਉਹਨਾਂ ਦੇ ਖਾਤਿਆਂ ਦੀ ਜਾਂਚ ਕਰਾ ਲਓ ਜੇ ਮੈਂ ਗਲਤ ਹਾਂ।
ਇਹਨੂੰ ਪੁੱਛੂਗਾ ਕੌਣ?
SGPC ਪੁੱਛੇ। ਜਿਹੜਾ ਵਿਅਕਤੀ ਦੇ ਕਰਕੇ ਪੰਥ ਦਾ ਨੁਕਸਾਨ ਹੋ ਰਿਹਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ, ਅੰਤਰਿਮ ਕਮੇਟੀ ਕਿਉਂ ਨਹੀਂ ਸਖਤ ਫੈਸਲਾ ਲੈਂਦੀ? ਜੇ ਕੱਲ੍ਹ ਨੂੰ ਕਿਸੇ ਸਾਜ਼ਿਸ਼ ਵਿੱਚ ਆ ਕੇ ਤੇ ਸ਼੍ਰੋਮਣੀ ਕਮੇਟੀ ਨੂੰ ਮਿਟਾ ਕੇ ਬੋਰਡ ਬਣਾ ਦਿੱਤਾ ਜਾਏਗਾ, ਫਿਰ ਕੀ ਕਰੋਗੇ? ਫਿਰ ਇੱਕੋ ਹੀ ਬੰਦਾ ਸਾਰੀ ਉਮਰ ਦਾ ਮਾਲਕ ਬਣ ਜਾਏਗਾ, ਉਹ ਕਬਜ਼ ਹੋ ਜਾਏਗਾ, ਉੱਥੇ ਸਰਕਾਰੀ ਰਿਸੀਵਰ ਬਹਿ ਜਾਏਗਾ, ਤੁਹਾਡਾ ਦਸਵੰਧ ਕਿੱਥੇ ਜਾਏਗਾ? ਸੋਚੋ ਜਰਾ, ਥੋੜ੍ਹਾ ਲੰਬਾ ਸੋਚੋ। ਇਸ ਕਰਕੇ ਸਖਤ ਫੈਸਲੇ ਲੈਣੇ ਪੈਂਦੇ ਨੇ, ਜਾਂ ਜੇ ਅਗਰ ਕਰਨਾ ਤਾਂ ਤੁਸੀਂ ਕਰੋ, ਨਹੀਂ ਤਾਂ ਤੁਸੀਂ ਫਤਿਹ ਬੁਲਾ ਦਿਓ। ਰਾਈਟ ਨਹੀਂ ਹੈਗਾ ਕਿਸੇ ਨੂੰ, ਜ਼ਬਰਦਸਤੀ ਥੋੜ੍ਹੀ ਹੈ।
ਇਸ ਕਰਕੇ ਮੈਂ ਤਾਂ ਬੇਨਤੀ ਰੂਪ 'ਚ ਇਹ ਸ਼ਬਦ ਪੰਥ ਨੂੰ ਵੀ ਆਖੇ ਨੇ, ਐਗਜ਼ੈਕਟਿਵ ਕਮੇਟੀ ਨੂੰ ਵੀ ਆਖੇ ਨੇ ਔਰ ਸ਼੍ਰੀਮਾਨ ਸਿੰਘ ਸਾਹਿਬ ਜੀ ਨੂੰ ਵੀ ਆਖੇ।
ਆਪ ਜੀ ਨੇ ਇੱਕ ਹੋਰ ਗੱਲ ਕੀਤੀ ਆ ਜਥੇਦਾਰ ਸਾਹਿਬ, ਆਪ ਜੀ ਨੇ ਗੱਲ ਕੀਤੀ ਹੈ ਕਿ ਵਿਦਵਾਨਾਂ ਦੀ ਪਹਿਲਾਂ ਹੀ ਕਮੀ ਹੈ ਔਰ ਵਿਦਵਾਨਾਂ ਦੇ ਉੱਤੇ ਜਿਹੜੇ ਆ ਫੈਸਲੇ ਲਏ ਗਏ ਜਿਹੜੇ ਨਹੀਂ ਲੈਣੇ ਚਾਹੀਦੇ।
ਤੁਹਾਡੇ ਸਾਹਮਣੇ ਹੈ।
ਜੀ।
ਤੁਹਾਡੇ ਸਾਹਮਣੇ ਹੈ, ਡਾਕਟਰ ਰੂਪ ਸਿੰਘ ਸਾਹਮਣੇ ਹੈ, ਮਨਜੀਤ ਸਿੰਘ ਸਾਹਮਣੇ ਹੈ, ਵਲਟੋਹਾ ਸਾਹਮਣੇ ਹੈ, ਸੁਖਬੀਰ ਸਿੰਘ ਬਾਦਲ ਸਾਹਮਣੇ ਹੈ। ਤੁਹਾਡੇ ਸਾਹਮਣੇ ਨਹੀਂ ਹੈਗੀਆਂ ਚਾਰ ਉਦਾਹਰਨਾਂ? ਤਾਂ ਹੋਰ ਕਿੰਨੀਆਂ ਦੇ ਦਿਆਂਗੇ। ਇਹ ਤਾਂ ਜਿਹੜੇ ਜਿਨ੍ਹਾਂ ਜਿਨ੍ਹਾਂ ਨਾਲ ਧੱਕਾ ਹੋਇਆ, ਸਗੋਂ ਉਹਨਾਂ ਨੂੰ ਇਕੱਠੇ ਹੋ ਕੇ ਅਸੀਂ ਹੋ ਰਹੇ ਹਾਂ ਇਕੱਠੇ। ਇਸ ਬਹੁਤ ਜਲਦੀ ਇਹ ਤੁਹਾਡੇ ਸਾਹਮਣੇ ਗੱਲ ਆ ਜਾਏਗੀ, ਪਤਾ ਲੱਗ ਜਾਏਗਾ ਸਭ ਨੂੰ ਵੀ ਕੀ ਤੇ ਕਿਹਦੇ ਨਾਲ ਕੀ ਕੀ ਹੋਇਆ। ਅਸੀਂ ਕੋਈ ਬੈਠਣ ਵਾਲੇ ਨਹੀਂ ਹੈ ਕੋਈ, ਹੁਣ ਨਹੀਂ ਬੈਠਣਾ। ਬਹੁਤ ਟੋਲਰੇਟ ਕਰ ਲਿਆ, ਬਹੁਤ ਦਬਿਸ਼ ਵਿੱਚ ਰਹਿ ਗਏ, ਬਹੁਤ ਮੂੰਹ ਬੰਦ ਰੱਖਿਆ। ਜੇ ਹੁਣ ਖੁੱਲ੍ਹਾ ਤੇ ਪੂਰਾ ਖੁੱਲ੍ਹੇਗਾ। अगर तुमको हमसे मोहब्बत नहीं है तो हमें भी तुम्हारी ज़रूरत नहीं है। ਤੁਸੀਂ ਕੌਣ ਹੋ? ਅਗਰ ਤੁਹਾਨੂੰ ਗੁਰੂ ਪੰਥ ਨਾਲ ਪ੍ਰੇਮ ਨਹੀਂ ਹੈ ਤਾਂ ਗੁਰੂ ਪੰਥ ਨੇ ਸਾਡਾ ਕੀ ਕਰਨਾ? ਸਾਡਾ ਅਚਾਰ ਪਾਉਣਾ ਉਹਨੇ? ਸਾਨੂੰ ਉਹਨੇ ਰਗੜ ਕੇ ਪੰਥ ਨੇ ਗੋਡੇ ਤੇ ਲਾਉਣਾ? ਸਾਡਾ ਕੀ ਕਰਨਾ ਉਹਨੇ? ਜੇ ਅਸੀਂ ਸਨਮਾਨ ਹੀ ਨਹੀਂ ਕਰ ਸਕਦੇ, ਸਨਮਾਨ ਬਹਾਲ ਨਹੀਂ ਕਰ ਸਕਦੇ, ਰਾਖੀ ਨਹੀਂ ਕਰ ਸਕਦੇ, ਤਾਂ ਫਿਰ ਸਾਡਾ ਫਾਇਦਾ ਕੀ? ਅਸੀਂ ਜਿਹੜੇ ਵੀ ਜਥੇਦਾਰ ਨੇ, ਉਹ ਜਿਹੜਾ ਵੀ ਜਥੇਦਾਰ ਹੋਵੇ, ਉਹਨੇ ਪੰਥ ਦੀ ਹਰ ਸਮੱਸਿਆ ਦਾ ਹੱਲ ਕਰਨਾ ਹੁੰਦਾ। ਸਿਰਫ ਨੌਕਰੀ ਨਹੀਂ ਹੈਗੀ ਇਹ, ਨੌਕਰੀਆਂ ਤਾਂ ਸਾਰੀ ਦੁਨੀਆ ਕਰਦੀ ਫਿਰਦੀ ਹੈ। ਨੌਕਰੀ ਤਾਂ ਜਲਾਦ ਦੀ ਵੀ ਹੈਗੀ, ਜਿਹੜਾ ਰੱਸੀਆਂ ਨਾਲ ਲੋਕਾਂ ਨੂੰ ਟੰਗਦਾ, ਫਾਹੇ ਲਾਉਂਦਾ, ਉਹ ਵੀ ਨੌਕਰੀ ਹੈ। ਇਹ ਨੌਕਰੀ ਨਹੀਂ ਹੈਗੀ, ਇਹ ਸਤਿਗੁਰੂ ਦੀ ਚਾਕਰੀ ਹੈ। ਇੱਥੇ ਸੱਚ ਦੇ ਮਾਰਗ ਤੇ ਚੱਲਣਾ ਪੈਣਾ। ਸੱਚੇ ਮਾਰਗ ਤੇ ਜੇ ਕੋਈ ਚੱਲੇਗਾ ਤਾਂ ਉਹਦੀ ਉਪਮਾ ਸੰਸਾਰ ਕਰੇਗਾ। ਇਸ ਲਈ ਮੈਂ ਫਿਰ ਤੋਂ ਨਿਮਰਤਾ ਸਹਿਤ ਬੇਨਤੀ ਕਰ ਸਕਦੇ ਹਾਂ ਅਸੀਂ। ਅਸੀਂ ਬਾਹੋਂ ਫੜ ਕੇ ਲਾਹ ਤਾਂ ਸਕਦੇ ਨਹੀਂ, ਅਸੀਂ ਬਾਹੋਂ ਫੜ ਕੇ ਹਟਾ ਤਾਂ ਸਕਦੇ ਨਹੀਂ, ਅਸੀਂ ਬੇਨਤੀ ਕਰ ਸਕਦੇ ਹਾਂ ਕਿ please don't make a more delay. ਇਸ ਲਈ ਜਲਦੀ ਤੋਂ ਜਲਦੀ।
ਆਪ ਜੀ ਨੇ ਕਦੇ ਜਥੇਦਾਰ ਸਾਹਿਬਾਨ ਕੋਲ ਬੈਠ ਕੇ ਗੱਲਬਾਤ ਕਰਨ ਦਾ ਪ੍ਰਯਤਨ ਕੀਤਾ?
ਬਥੇਰੀ ਵਾਰ, ਬਥੇਰੀ ਵਾਰ, ਪਰ ਉਹ ਕਿਹੜੇ ਸੁਣਦਾ? ਉਹਨਾਂ ਸੁਣਿਆ ਕੁਛ? ਨਾ, ਉਹਨਾਂ ਨੇ ਆਪਣੀ ਮਰਜ਼ੀ, ਕਿਸੇ ਦੀ ਕਦੀ ਵੀ ਨਹੀਂ ਸੁਣੀ। ਜਿਹੜੇ ਅੱਜ ਅੰਤਰਿਮ ਕਮੇਟੀ ਦੀ ਨਹੀਂ ਸੁਣ ਰਹੇ, ਸ਼੍ਰੋਮਣੀ ਕਮੇਟੀ ਦੇ ਇੱਕ highly qualified, well learned advocate ਪ੍ਰਧਾਨ ਨੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਦੀ ਨਹੀਂ ਸੁਣ ਰਹੇ, ਤੇ ਉਹ ਸਾਡੀ ਕੀ ਸੁਣ ਲੈਣਗੇ? ਬਲਕਿ ਹਾਂ, ਜੇ ਆਹ ਹੁਣ ਤੁਸੀਂ ਚਲਾ ਦੇਣਾ ਟੀਵੀ ਤੇ, ਤੁਹਾਡੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੱਲ ਪੈਣਾ ਨਾ, ਤਾਂ ਇਹਨਾਂ ਨੇ ਹੋਰ ਉਹਨਾਂ ਨੂੰ ਕਹਿਣ ਲੱਗ ਪੈਣਾ, ਪ੍ਰਧਾਨ ਨੂੰ ਫੋਨ ਕਰਨਗੇ, ਭੂੰਦੜ ਸਾਹਿਬ ਨੂੰ ਫੋਨ ਕਰਨਗੇ, ਦੂਜੇ ਤੀਜੇ ਨੂੰ ਕਰਨਗੇ ਵੀ ਉਹਨੂੰ ਚੁੱਪ ਕਰਾਓ, ਨਹੀਂ ਤੇ ਅਸੀਂ ਹੋਰ ਦੇਰ ਕਰਾਂਗੇ।
ਅੱਛਾ, ਸਵੇਰ ਤੋਂ ਤੁਹਾਨੂੰ ਫੋਨ ਵੀ ਆਏ ਆ?
ਮੈਨੂੰ ਬਥੇਰੇ।
ਕਿਉਂਕਿ ਇੰਟਰਵਿਊ ਕਾਫੀ ਵਾਇਰਲ ਹੋ ਗਈ ਆ।
ਬਥੇਰੇ ਫੋਨ ਆਏ ਨੇ, ਕੱਲ੍ਹ ਦੇ ਪਰਸੋਂ ਦੇ ਹੀ ਆਈ ਜਾਂਦੇ ਨੇ ਜੀ, ਕੀ ਬੋਲ ਦਿੱਤਾ ਜੀ, ਕੀ ਕਰ ਦਿੱਤਾ ਜੀ, ਤੁਹਾਡੇ ਬਾਰੇ ਤੇ ਉਹਨਾਂ ਕਦੀ ਕੁਝ ਬੋਲਿਆ ਨਹੀਂ ਹੈ। ਤੇ ਮੈਂ ਜੋ ਕੁਝ ਬੋਲਿਆ ਹੈਗਾ ਉਹ ਮੈਂ ਬਾਅਦ ਚ ਦੱਸਾਂਗਾ, ਅਜੇ ਨਹੀਂ ਮੈਂ ਦੱਸਦਾ।
ਉਹ ਮੇਰਾ ਪਰਸਨਲ ਮਸਲਾ ਨਹੀਂ ਹੈ। ਜਿੱਦਣ ਉਹ ਆਏਗਾ, ਉਹਦੀ ਖੁੱਲ੍ਹ ਕੇ ਗੱਲ ਕਰਾਂਗੇ ਔਰ ਧਮਾਲਾਂ ਪਾ ਦੇਵਾਂਗੇ।
ਜੀ।
ਉਦਣ ਪਤਾ ਲੱਗ ਜਾਏਗਾ ਵੀ ਕੀ ਕੀ ਗੱਲਾਂ ਹੋਈਆਂ। ਮੇਰੇ ਕੋਲ ਸਾਰੇ ਆਡੀਓ, ਵੀਡੀਓ ਤੇ ਲਿਖਤਾਂ ਨੇ। ਜੀ। ਮੈਂ ਇੱਥੇ ਰੱਖ ਦਿਆਂਗਾ। ਤੁਸੀਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬੇਨਤੀ ਕਰਕੇ ਲਿਆਓ, ਡਿਬੇਟ ਕਰਨ ਮੇਰੇ ਨਾਲ। ਮੈਂ ਉਹਨਾਂ ਨਾਲ ਡਿਬੇਟ ਕਰਨਾ ਚਾਹੁੰਦਾ। ਆ ਜਾਣ, ਤੁਹਾਡੇ ਮੰਚ ਤੇ ਆ ਜਾਣ, ਜਿੱਥੇ ਮਰਜ਼ੀ ਆ ਜਾਣ, ਕਿਸੇ ਚੈਨਲ ਤੇ ਆ ਜਾਣ, 1 ਟੂ 1। ਉਹ ਤਾਂ ਬੜੇ ਪੜ੍ਹੇ ਲਿਖੇ ਨੇ, ਮੈਂ ਤਾਂ ਓਨਾ ਪੜ੍ਹਿਆ ਲਿਖਿਆ ਹੈ ਵੀ ਨਹੀਂ। ਆ ਜਾਣ, ਗੱਲ ਕਰਨ, ਜਵਾਬ ਦੇਣ। ਮੈਂ ਲਿਖਤ ਜਿੱਥੇ ਜਿੱਥੇ ਗਲਤੀਆਂ ਨੇ, ਮੈਂ ਸਭ ਅੱਗੇ ਰੱਖਦਾ। ਜੇ ਮੈਂ ਗਲਤ ਕਿਹਾ ਤੇ ਚੈਲੰਜ ਕਰ ਦੇਣ।
ਅੱਛਾ, ਜਥੇਦਾਰ ਸਾਹਿਬ, ਇੱਕ ਹੋਰ ਸਵਾਲ ਹੈ, ਇਹ ਸਵਾਲ ਥੋੜ੍ਹਾ ਹਟ ਕੇ ਆ। ਆਮ ਤੌਰ ਤੇ ਸਾਡੇ ਜੀਵਨ ਦੇ ਵਿੱਚ ਗਲਤੀਆਂ ਹੋ ਜਾਂਦੀਆਂ ਨੇ। ਸਾਨੂੰ ਜਿਹੜੀਆਂ ਆਪਣੀਆਂ ਗਲਤੀਆਂ ਆ, ਉਹਦੇ ਲਈ ਕਿੱਦਾਂ ਜਿਹੜੀ ਆ ਮਾਫੀ ਮੰਗਣੀ ਚਾਹੀਦੀ ਆ? ਦੂਸਰਾ, ਜਿਹੜੀਆਂ ਗਲਤੀਆਂ ਜਿਹੜੀਆਂ ਸਰਵਜਨਿਕ ਜਿਹੜੀਆਂ ਨੇ, ਲੋਕਾਂ ਨੂੰ ਪਤਾ ਲੱਗ ਜਾਂਦੀਆਂ ਨੇ, ਉਹਦੀ ਮਾਫੀ ਵਾਸਤੇ ਜੇ ਆਪਾਂ ਪੰਥਕ ਜਥੇਦਾਰ ਕੋਲ ਜਾਂਦੇ ਆ ਤੇ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਆ ਸਾਨੂੰ ਮਾਰਗ ਤੇ ਪਾ ਸਕਦੇ ਆ?
ਇਹੀ ਪ੍ਰੋਸੀਜਰ ਹੈ। ਮਹਾਰਾਜ ਦੀ ਬਚਨ ਪੰਕਤੀ ਵੀ ਹੈ ਕਿ ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਖਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁਰ ਪਿਤਾ ਗਲ ਲਾਵੇ। ਪਿਛਲੇ ਅਵਗੁਣ ਬਖਸ਼ ਲਏ, ਪ੍ਰਭ ਆਗੇ ਮਾਰਗ ਪਾਵੇ। ਇਹ ਤਾਂ ਗੁਰੂ ਪਾਤਸ਼ਾਹ ਦਾ ਸਿਧਾਂਤ ਹੈ, ਬਾਣੀ। ਗਲਤੀ ਕਿਹਦੇ ਕੋਲੋਂ ਨਹੀਂ ਹੁੰਦੀ? ਸੁਖਬੀਰ ਸਿੰਘ ਬਾਦਲ ਕੋਲੋਂ ਵੀ ਜੇ ਹੋ ਗਈ ਹੈ, ਉਹਨਾਂ ਮੰਨ ਲਈ ਹੈ, ਤਨਖਾਹੀਆ ਵੀ ਤੁਸੀਂ ਕਰ ਦਿੱਤਾ। ਹੁਣ ਜੇ ਉਹ ਮਾਫੀ ਮੰਗ ਰਹੇ ਤਾਂ ਮਾਫ ਕਰ ਦੇਣਾ ਚਾਹੀਦਾ। ਹੁਣ ਕਿਹੜਾ ਉਹ ਕਿਸੇ ਕੋਲ ਪ੍ਰਾਪਰਟੀ ਲਿਖਵਾ ਰਹੇ ਨੇ ਵੀ ਮੈਨੂੰ ਆਹ ਲਿਖ ਦੇ, ਇਹ ਤਾਂ ਗੱਲ ਹੈ ਨਹੀਂ। ਉਹ ਤਾਂ ਕਹਿੰਦੇ ਮੈਂ ਪੰਥ ਦੀ ਕਚਹਿਰੀ 'ਚ ਹਾਂ, ਮੈਂ ਜੋੜਿਆਂ 'ਚ ਬੈਠ ਜਾਂਦਾ, ਨੰਗੇ ਪੈਰੀਂ ਆ ਗਏ ਨੇ। ਕੋਈ ਵੀ ਬੰਦਾ ਹੈ, ਇਸ ਤਰ੍ਹਾਂ ਹੀ ਆਏਗਾ ਨਾ।
ਜੀ, ਬਿਲਕੁਲ, ਬਿਲਕੁਲ।
ਤੇ ਜੇ ਆ ਗਿਆ ਤਾਂ ਫਿਰ ਅਗਲਾ ਨੈਕਸਟ ਪ੍ਰੋਸੀਜਰ ਇਹੀ ਹੈ ਵੀ ਤੁਸੀਂ ਉਹ ਤਤਕਾਲ ਉਹਨੂੰ ਮਾਫ ਕਰੋ, ਜ਼ਿਆਦਾ ਸਮਾਂ ਨਹੀਂ। ਜੋ ਜੋ ਕਹੇ ਠਾਕੁਰ ਪੈ ਸੇਵਕ ਤਤਕਾਲ ਹੋਇ ਆਵੈ। ਇਹ ਨਹੀਂ, ਹਾਂ, ਸੇਵਾ ਲਗਾ ਦਿਓ ਤੁਸੀਂ।
ਸੇਵਾ ਲਗਾ ਸਕਦੇ ਹੋ।
ਥੋੜ੍ਹਾ ਸਮਾਂ ਤਾਂ ਹੋਇਆ ਵੀ ਨਹੀਂ ਨਾ, ਹੁਣ ਤਾਂ 3 ਮਹੀਨੇ ਤਾਂ ਆਲਮੋਸਟ ਹੋਣ ਵਾਲੇ ਨੇ।
ਕਿਸ ਢੰਗ ਦੀਆਂ ਜਾਂ ਕਿਸ ਤਰੀਕੇ ਦੀਆਂ ਜਿਹੜੀਆਂ ਸੇਵਾ
ਸੇਵਾਵਾਂ ਉਹੀ ਜਿਹੜੀ ਹੱਥੀਂ ਸੇਵਾ ਕੀਤੀ ਜਾਵੇ, ਜੋੜੇ ਝਾੜਨ ਦੀ ਹੈ, ਝਾੜੂ ਲਾਉਣ ਦੀ ਹੈ, ਬਰਤਨ ਸਾਫ਼ ਕਰਨ ਦੀ ਹੈ, ਔਰ ਇਸ ਤਰ੍ਹਾਂ ਦਰੀਆਂ ਵਿਛਾਉਣ ਦੀ ਹੈ, ਜਾਂ ਈਵਨ ਕੜਾਹ ਪ੍ਰਸ਼ਾਦ ਵਰਤਾਉਣ ਦੀ ਹੈ, ਜਾਂ ਕੀਰਤਨ ਸੁਣਨਾ ਵੀ ਵਿੱਚ ਉਹਦੀ ਬੰਦਗੀ ਲਈ, ਉਹਦੀ ਆਤਮਿਕ ਭਲੇ ਲਈ ਨਾਲ ਦਿੱਤਾ ਜਾ ਸਕਦਾ ਹੈ ਬੋਨਸ ਰੂਪ ਵਿੱਚ।
ਜੀ।
ਫਿਰ ਹੋਰ ਤੁਸੀਂ ਆਰਥਿਕ ਲਾ ਸਕਦੇ ਹੋ ਵੀ ਤੁਸੀਂ ਭਾਈ ਇੱਥੇ 100 ਰੁਪਏ ਦੀ ਆ, 500 ਰੁਪਏ ਦੀ ਆ, 1100 ਦੀ ਆ, ਤੁਸੀਂ ਦੇਗ ਕਰਾ ਦਿਓ।
ਜੀ।
ਕਰਾ ਦਿਓ। ਇਹੀ ਹੈ, ਇਸ ਤੋਂ ਉੱਤੇ ਤਾਂ ਕੁਝ ਨਹੀਂ ਹੈਗਾ।
ਇੱਕ ਸਰ ਹੋਰ ਮਸਲਾ ਸੋਸ਼ਲ ਮੀਡੀਆ ਤੇ ਵੇਖਿਆ ਜਾ ਰਿਹਾ ਆ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਇੱਕ ਤਸਵੀਰ ਦੇ ਉੱਤੇ ਵੀ ਜਿਹੜਾ ਸਵਾਲ ਕੀਤੇ ਜਾ ਰਹੇ ਨੇ, ਦੂਸਰੇ ਪਾਸੇ ਜਿਹੜਾ ਇੱਕ ਸਰੂਪ ਧਾਰਨ ਕੀਤਾ ਐਮਪੀ ਦੇ ਵਿੱਚ ਜਿਹੜਾ, ਉਹ ਤੇ ਕੀ ਕਹਿਣਾ ਚਾਹੋਗੇ? ਕਿਸ ਤਰੀਕੇ ਦੇ ਨਾਲ ਜਿਹੜਾ ਇਹ ਹੱਲ ਕੀਤੇ ਜਾ ਸਕਦੇ ਨੇ ਮਸਲੇ?
ਮੈਨੂੰ ਇਹ ਮਸਲਾ ਆਇਆ ਸਾਹਮਣੇ, ਤੇ ਮੈਨੂੰ ਕਿਸੇ ਕਿਹਾ ਵੀ ਉਹ ਤਾਂ ਉਹਨਾਂ ਨੇ ਦਾੜ੍ਹੀ ਵਗੈਰਾ ਲਾ ਕੇ, ਪੱਗ ਉਸ ਤਰ੍ਹਾਂ ਦੀ ਬੰਨ੍ਹ ਕੇ ਤੇ ਚੱਪਲਾਂ ਚੁੱਪਲਾਂ ਪਾ ਕੇ ਖੜਾਵਾਂ ਉਹ ਆਏ ਨੇ ਵੀ ਉਹਨਾਂ ਨੂੰ ਗੁਰੂ ਨਾਨਕ ਦਾ ਸਰੂਪ ਚੰਗਾ ਲੱਗਦਾ।
ਗਲਤੀ ਕਿਹਦੀ ਹੈ? ਜੀ।
ਤੇ ਮੈਂ ਕਿਹਾ ਜੀ ਬੜੀ ਖੁਸ਼ੀ ਦੀ ਗੱਲ ਹੈ, ਸਰੂਪ ਚੰਗਾ ਲੱਗਦਾ ਤੇ ਅਸਲੀ ਸਰੂਪ ਧਾਰਨ ਕਰਨ।
ਜੀ।
ਆਹ ਸਾਡਾ ਆਹ ਨਕਲੀ ਨਹੀਂ ਨਾ ਹੈਗਾ। ਅਸੀਂ ਕੋਈ ਨਾਟਕ, ਲੀਲਾ, ਕੋਈ ਹੋਰ ਤਾਂ ਨਹੀਂ ਨਾ ਕਰ ਰਹੇ, ਡਰਾਮਾ ਤਾਂ ਨਹੀਂ ਕਰ ਰਹੇ।
ਜੀ।
ਦਾੜ੍ਹਾ ਰਿਸ਼ੀਆਂ ਮੁਨੀਆਂ ਦਾ ਸੀ, ਉਹ ਕਿਸੇ ਨੇ ਰਿਸ਼ੀ ਮੁਨੀ ਦਾ ਰੋਲ ਕਰਨਾ ਹੋਵੇ, ਤੁਸੀਂ ਆਹ ਰਾਮਾਨੰਦ ਦਾ ਟੀਵੀ ਸੀਰੀਅਲ ਰਾਮਾਇਣ ਦੇਖਿਆ, ਉਹ ਦਾੜ੍ਹੀ ਨਕਲੀ ਲਾ ਕੇ ਤੇ ਉਸ ਤਰ੍ਹਾਂ ਦਾ ਰੂਪ ਬਣਾ ਕੇ ਕਰਦੇ ਨੇ। ਭਗਵਾਨ ਕ੍ਰਿਸ਼ਨ ਦਾ ਉਹ ਉਸ ਤਰ੍ਹਾਂ ਦੇ ਮੋਰ ਪੰਖ ਲਾ ਕੇ ਕਰਦੇ ਨੇ। ਤੇ ਸਾਨੂੰ ਤਾਂ ਗੁਰੂ ਨੇ ਆਪਣਾ ਅਸਲੀ ਸਰੂਪ ਦਿੱਤਾ, ਖਾਲਸਾ ਮੇਰਾ ਰੂਪ ਹੈ ਖਾਸ। ਆਪਣੀ ਦਸਤਾਰ ਦਿੱਤੀ, ਆਪਣਾ ਦਾੜ੍ਹਾ ਦਿੱਤਾ, ਆਪਣਾ ਚਿਹਰਾ ਦਿੱਤਾ, ਆਪਣੇ ਕਕਾਰ ਦਿੱਤੇ ਨੇ। ਤੇ ਅਸੀਂ ਅਸਲੀ ਸਰੂਪ ਧਾਰਨ ਕਰੀਏ ਜੇ ਸਾਨੂੰ ਚੰਗਾ ਲੱਗਦਾ। ਪਰ ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕੇ ਆਵਤ ਲਾਜਾ। ਇਹ ਨਾਟਕ ਚੇਟਕ ਮਹਾਰਾਜ ਨੇ ਕੁਕਾਜ ਦੱਸਿਆ। ਇਸ ਕਰਕੇ ਇਹ ਜਿਹੜਾ ਹੈਗਾ, ਇਹ ਅਸੀਂ ਤਾਂ ਇਹ ਗੁਜ਼ਾਰਿਸ਼ ਕਰ ਸਕਦੇ ਵੀ never ever, never do it again.
ਨਹੀਂ, ਇੱਕ ਤਸਵੀਰ ਦੇ ਉੱਤੇ ਵੀ ਸਵਾਲ ਜਿਹੜਾ ਹੁਣ ਖੜ੍ਹਾ ਕਰ ਦਿੱਤਾ ਹੈ, ਇਹ ਕੀ ਮੈਨੂੰ ਇਸ ਥੋੜ੍ਹਾ ਜਿਹਾ ਕਿਉਂਕਿ ਸਾਡੇ ਕਿਤੇ ਨਾ ਕਿਤੇ ਹਿਰਦੇ ਜੁੜੇ ਹੁੰਦੇ ਆ।
ਤਸਵੀਰ ਜਿਹੜੀ ਤਸਵੀਰ ਹੈ ਨਾ, ਅੱਜ ਦੀ ਜਿਹੜੀ ਪ੍ਰਚਲਿਤ ਤਸਵੀਰ ਆ, ਉਹ ਦਾੜ੍ਹਾ, ਉਹ ਐ ਪੱਗ, ਉਹ ਮੋਟਾ ਜਿਹਾ ਸਰੀਰ, ਉਹ ਸੋਭਾ ਸਿੰਘ ਦੀ ਹੈਗੀ ਆ, ਆਰਟਿਸਟ ਦੀ, ਉਹਨੇ ਆਪਣੀ ਫੋਟੋ ਬਣਾਈ ਹੋਈ ਹੈ।
ਜੀ। ਜੀ, ਜੀ।
ਉਹ ਉਹਦੀ ਭਾਈ ਵੀਰ ਸਿੰਘ ਨੇ ਉਹਨੂੰ ਕੰਡੈਮ ਵੀ ਕੀਤਾ ਸੀ ਵੀ ਸੋਭਾ ਸਿੰਘ, ਇਹ ਤੂੰ ਆਪਣੀ ਫੋਟੋ ਬਣਾ ਦਿੱਤੀ। ਜਿਹੜਾ ਉਹ ਕਲਾਕਾਰ ਸੀ ਸੋਭਾ ਸਿੰਘ, ਉਹਦੀ ਫੋਟੋ ਹੈਗੀ ਆ ਉਹ। ਉਹ ਦੋਵਾਂ ਦੀ ਫੋਟੋ ਸਾਹਮਣੇ ਆ, ਉਹਨੇ ਆਪਣੀ ਬਣਾ ਕੇ ਲਾਈ ਵੀ ਮੈਂ ਹੀ ਗੁਰੂ ਨਾਨਕ। ਇਸ ਤਰ੍ਹਾਂ ਦੋ ਇੱਕ ਤਸਵੀਰਾਂ ਦਾ ਜ਼ਿਕਰ ਹੈ ਜਿਹੜਾ ਪੁਰਾਤਨ ਸਮੇਂ ਤੋਂ ਬਣੀਆਂ ਨੇ। ਉਹ ਇੱਕ ਬਗਦਾਦ ਵਿੱਚ ਆਖੀ ਜਾਂਦੀ ਹੈ ਤੇ ਇੱਕ ਪਟਨਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ, ਇੱਕ ਹਜ਼ੂਰ ਸਾਹਿਬ। ਇਹ ਅਸਲੀ ਚਿੱਤਰ ਨੇ। ਬਾਕੀ ਜਿਹੜੇ ਨੇ ਉਹ ਸਾਰੇ ਬਣਾਏ ਹੋਏ ਨੇ ਤੇ ਚਿੱਤਰ ਦੀ ਪੂਜਾ ਸਾਨੂੰ ਸਤਿਗੁਰੂ ਨੇ ਦਿੱਤੀ ਵੀ ਨਹੀਂ ਹੈ। ਅਸੀਂ ਚਿੱਤਰ ਦੇ ਪੁਜਾਰੀ ਨਹੀਂ ਹਾਂ। ਅਸੀਂ ਚਿੱਤਰ ਬਚਿੱਤਰ ਇਹ ਅਵਚੇਰਾ, ਤਜ ਚਿੱਤਰੈ ਚਿਤ ਰਾਖ ਚਿਤੇਰਾ। ਅਸੀਂ ਸ਼ਬਦ ਦੇ ਪੁਜਾਰੀ ਹਾਂ, ਅਸੀਂ ਅਕਾਲ ਪੁਰਖ ਦੇ ਉਪਾਸਕ ਹਾਂ। ਇਸ ਕਰਕੇ ਨਿਰਾਕਾਰ ਪ੍ਰਭੂ ਪਰਮਾਤਮਾ ਦੇ ਅਸੀਂ ਜਿਹੜੇ ਹੈਗੇ ਆ ਉਹ ਅਨੁਯਾਈ ਹਾਂ। ਇਸ ਕਰਕੇ ਤਸਵੀਰਾਂ, ਮੂਰਤੀਆਂ ਗੁਰੂ ਘਰਾਂ ਵਿੱਚ, ਸਿੱਖ ਪੰਥ ਵਿੱਚ ਇਹਦਾ ਸਿਧਾਂਤ ਨਹੀਂ ਹੈ, ਇਹਦੀ ਮੁਮਾਨੀਅਤ ਹੈ। ਇਸ ਕਰਕੇ ਕੋਈ ਵੀ ਤਸਵੀਰ ਜਿਹੜੀ ਆ ਉਹ ਅਸੀਂ ਗੁਰਦੁਆਰੇ ਨਹੀਂ ਲਾ ਸਕਦੇ। ਤੁਸੀਂ ਦਰਬਾਰ ਸਾਹਿਬ ਗਏ ਹੋ, ਦੇਖੋ ਕੋਈ ਤਸਵੀਰ ਹੈ? ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਆ ਜਾਓ, ਕੋਈ ਤਸਵੀਰ ਹੈ? ਨਹੀਂ। ਇਸ ਕਰਕੇ ਜਿਹੜਾ ਚਿੱਤਰ ਹੈਗਾ ਉਹ ਠੀਕ ਹੈ, ਪ੍ਰੇਰਨਾਦਾਇਕ ਹੈ। ਤੁਸੀਂ ਆਪਣੇ ਘਰ 'ਚ ਡੈਕੋਰੇਸ਼ਨ ਲਈ ਆਪਣੀ ਦੀਵਾਰਾਂ ਤੇ ਕੋਈ ਵੀ ਲਾ ਸਕਦੇ ਹੋ, ਉਹ ਮਨ੍ਹਾ ਨਹੀਂ, ਭਾਵੇਂ ਉਹ ਸਿੱਖੀ ਸਰੂਪ ਵਿੱਚ, ਗੁਰੂਆਂ ਦੇ ਸਰੂਪ ਜਿਨ੍ਹਾਂ ਨੂੰ ਆਖੇ ਜਾਂਦੇ ਨੇ, ਅਖੌਤੀ ਜਿਹੜੇ ਬਣਾਏ ਹੋਏ ਨੇ ਕਿਸੇ ਚਿੱਤਰਕਾਰ ਦੁਆਰਾ, ਤੁਸੀਂ ਲਾ ਲਓ, ਠੀਕ ਹੈ। ਬੱਚਿਆਂ ਨੂੰ ਦੱਸੋ ਵੀ ਆਹ ਇਹੋ ਜਿਹਾ ਸਰੂਪ ਮਹਾਰਾਜ ਦਾ ਹੁੰਦਾ ਸੀ ਜਾਂ ਸੀ, ਡਜ਼ਨਟ ਮੈਟਰ। ਪਰ ਅਸੀਂ ਤਸਵੀਰ ਦੀ, ਮੂਰਤੀ ਦੀ ਪੂਜਾ ਨਹੀਂ ਕਰਦੇ।
ਅਸੀਂ ਇਸ ਤੋਂ ਸਾਨੂੰ ਗੁਰੂ ਨੇ ਪਾਸੇ ਕੀਤਾ ਹੋਇਆ।
ਅੱਛਾ ਜਥੇਦਾਰ ਸਾਹਿਬ, ਅਗਰ ਤੁਸੀਂ ਜਿਹੜਾ ਆ ਪੰਥ ਨੂੰ ਕੋਈ ਮੈਸੇਜ ਦੇਣਾ ਚਾਹੋ ਤੇ ਕੀ ਦਿਓਗੇ?
ਆ ਹੁਣ ਤੱਕ ਜਿਹੜਾ ਮੈਸੇਜ ਦਿੱਤਾ, ਉਹ ਕਿਹਨੂੰ ਦਿੱਤਾ?
ਜੀ।
ਉਹ ਪੰਥ ਦੇ ਚਰਨਾਂ 'ਚ ਹੀ ਗੁਹਾਰ ਹੈ।
ਜੀ।
ਪੰਥ ਦੇ ਚਰਨਾਂ 'ਚ ਹੀ ਪ੍ਰਾਰਥਨਾ ਹੈ, ਨਮਸਕਾਰ ਕਰਦਿਆਂ ਹੋਇਆਂ ਨਿਮਰਤਾ ਸਹਿਤ ਕਿ ਜਿਸ ਵਿਅਕਤੀ ਦੁਆਰਾ ਪੰਥ ਦਾ ਨੁਕਸਾਨ ਹੋ ਰਿਹਾ, ਉਹਨੂੰ ਪੰਥ ਤੋਂ ਬਾਹਰ ਕਰ, ਉਹਨੂੰ ਜਿਹੜਾ ਹੈ ਸੇਵਾ ਤੋਂ ਮੁਕਤ ਕਰੋ। ਜੇ ਉਹ ਨਹੀਂ ਕਰ ਰਿਹਾ ਜਾਂ ਮੰਨ ਲਏ ਕਿ ਮੈਂ ਨਹੀਂ ਕਰ ਸਕਦਾ, ਪਾਸੇ ਹੋ ਜਾਏ, ਗੱਲ ਖਤਮ। ਹੋਰ ਤਾਂ ਕੋਈ ਗੱਲ ਹੈ ਨਹੀਂ, ਸਾਡਾ ਕੋਈ ਉਹਨਾਂ ਨਾਲ ਵੈਰ ਤੇ ਹੈ ਨਹੀਂ। ਨਹੀਂ ਤੇ ਫਿਰ ਅਸੀਂ ਫਿਰ ਜਿਹੜਾ ਹੈਗਾ ਉਹ ਜਿੰਨਾ ਸਾਡੇ ਕੋਲ ਹੋਏਗਾ ਅਸੀਂ ਕਰਾਂਗੇ।